ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ POWEROFSOCIALUNITY। POSU-NAMA channel ਦੀ ਟੀਮ ਅੱਜ ਪਿੰਡ ਕੁਨੈਲ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਹੁੰਚੀ ਹੈ ਔਰ ਮੇਰੇ ਪਿੱਛੇ ਤੁਸੀਂ ਬਹੁਤ ਹੀ ਖੂਬਸੂਰਤ ਇੱਕ ਦਰਬਾਰ ਦੇਖ ਰਹੇ ਹੋ। ਦੱਸਿਆ ਜਾ ਰਿਹਾ ਕਿ ਬ੍ਰਹਮਲੀਨ ਸ਼੍ਰੀ ਬਾਲ ਯੋਗੀ ਸਵਾਮੀ ਸੁੰਦਰ ਮੁਨੀ ਜੀ ਬੋਰੀ ਵਾਲੇ ਮਹਾਰਾਜ ਜੀ ਦਾ ਇਹ ਦਰਬਾਰ ਹੈ, ਜਿੱਥੇ ਉਹਨਾਂ ਨੇ 51 ਸਾਲ ਤੱਕ ਖੜ ਕੇ ਤਪ ਕੀਤਾ ਹੈ। ਔਰ ਮੌਜੂਦਾ ਗੱਦੀ ਨਸ਼ੀਨ ਪ੍ਰੀਤੀ ਮਾਈ ਜੀ ਨੇ, ਜੋ ਮੌਜੂਦਾ ਗੱਦੀ ਨਸ਼ੀਨ ਹੈ। ਔਰ ਹੁਣੇ ਤੁਸੀਂ ਸੁਣਿਆ ਕਿ ਮਤਲਬ ਉਹਨਾਂ ਦੀ ਜਿਹੜੀ ਆਸਥਾ ਹੈ ਉਹ ਸਮਾਜ ਦੇ ਨਾਲ ਜੁੜੀ ਹੋਈ ਹੈ, ਉਹਨਾਂ ਲੋਕਾਂ ਦੇ ਨਾਲ ਜੁੜੀ ਹੋਈ ਹੈ ਜੋ ਸਮਾਜ ਦੇ ਵਿੱਚ ਵਾਕਈ ਜ਼ਰੂਰਤਮੰਦ ਲੋਕ ਨੇ। ਸੋ ਇਸ ਦਰਬਾਰ ਦੇ ਉੱਪਰ ਅੱਜ ਤੱਕ ਜੋ ਅਸੀਂ ਦੇਖਿਆ, ਕਿਉਂਕਿ ਸਾਨੂੰ ਤੀਸਰੀ ਵਾਰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ, ਜਦੋਂ ਪਿਛਲੀ ਵਾਰ ਬਰਸੀ ਸੀਗੀ ਉਸ ਵੇਲੇ ਵੀ ਅਸੀਂ ਆਏ ਸੀਗੇ, POSU-NAMA ਚੈਨਲ ਦੀ ਟੀਮ ਆਈ ਸੀ। ਔਰ ਅੱਜ ਵੀ ਸਾਡੇ ਨਾਲ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉਹ ਪਹੁੰਚੇ ਨੇ ਔਰ ਉਹਨਾਂ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨਵਾਂ ਸ਼ਹਿਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਜੇਈ ਸਾਹਿਬ ਕਮਲਜੀਤ ਸਿੰਘ ਜੀ, ਉਹ ਵੀ ਤਸ਼ਰੀਫ ਲਿਆਏ ਨੇ। ਸੋ ਅੱਜ ਅਸੀਂ ਇੱਥੇ ਜਿੰਨੀ ਵੀ ਸੰਗਤ ਹੈ ਉਹਨਾਂ ਦੇ ਨਾਲ ਵੀ ਕੁਝ ਇਸ ਡੇਰੇ ਦੇ ਨਾਲ ਸੰਬੰਧਿਤ ਗੱਲਬਾਤ ਕਰਦੇ ਹਾਂ। ਮੇਰੀਆਂ ਭੈਣਾਂ ਆ ਰਹੀਆਂ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਇਹ ਕਦੋਂ ਤੋਂ ਇਸ ਡੇਰੇ ਦੇ ਨਾਲ ਤੁਸੀਂ ਆਉਂਦੇ ਜਾਂਦੇ ਹੋ?
ਸਾਨੂੰ 50 ਸਾਲ ਹੋ ਗਏ ਜੀ।
ਅੱਛਾ ਜੀ।
ਹਾਂਜੀ।
ਇਹ ਮਤਲਬ ਇਸ ਡੇਰੇ ਦੀ ਕੋਈ ਮਹਾਨਤਾ ਦੱਸੋ। ਆ ਜਾਓ ਭੈਣ ਜੀ, ਨੇੜੇ ਆ ਜਾਓ।
ਇਹ ਤਾਂ ਡੇਰਾ ਸਾਡਾ ਪਹਿਲਾਂ ਬੋਰੀ ਵਾਲਾ ਚਲਾਉਂਦਾ ਸੀ ਹੁਣ ਸਾਡੀ ਪ੍ਰੀਤੀ ਮਾਈ ਚਲਾਉਂਦੀ ਹੈ।
ਜੀ, ਪ੍ਰੀਤੀ ਮਾਈ ਚਲਾਉਣ।
ਹਾਂਜੀ।
ਤੁਸੀਂ ਰੋਜ਼ ਆਉਂਦੇ ਫਿਰ ਇੱਥੇ?
ਹਾਂਜੀ, ਸੇਵਾ ਕਰਨ ਆਏ।
ਹਾਂਜੀ ਹਾਂਜੀ, ਸੇਵਾ ਵਾ।
ਅੱਛਾ ਅੱਛਾ, ਸੇਵਾ ਇੱਥੇ ਤੁਹਾਡੀ ਚੱਲਦੀ ਹੈ।
ਹਾਂਜੀ ਹਾਂਜੀ।
ਪ੍ਰਸ਼ਾਦਿਆਂ ਦੀ ਸੇਵਾ ਕਾਹਦੀ?
ਹਾਂਜੀ, ਲੰਗਰ ਦੀ।
ਅੱਛਾ, ਪ੍ਰਸ਼ਾਦਿਆਂ ਦੀ।
ਪ੍ਰਸਾਦਿਆਂ ਦੀ ਸੇਵਾ ਵੀ, ਝਾੜੂ ਦੀ ਵੀ।
ਅੱਛਾ ਅੱਛਾ ਅੱਛਾ,
ਮੋਰੇ ਨਵਾਂ ਸਾਲ ਆ ਜਾਣਾ।
ਜਿਹੜਾ ਮਿਲ ਗਈ ਸੇਵਾ ਉਹ ਕਰ ਲਈਦੀ।
ਜਿਹੜੀ ਮਿਲ ਗਈ ਉਹ ਸੇਵਾ ਕਰ।
ਹਾਂਜੀ,
ਕਿੰਨੇ ਸਾਲਾਂ ਤੋਂ ਮਾਤਾ ਜੀ ਤੁਸੀਂ ਇੱਥੇ ਦਰਬਾਰ ਚ ਆਉਂਦੇ ਹੋ? ਆ ਜਾਓ ਭੈਣ ਜੀ, ਤੁਸੀਂ ਵੀ ਆ ਜਾਓ।
ਸੱਤ ਸਾਨੂੰ ਤਾਂ ਦੇਖ ਲਿਆ, ਅਸੀਂ ਤਾਂ ਸਿਆਣੇ ਵੀ ਹੋ ਗਏ, ਸਾਤੇ ਪਹਿਲਾਂ ਹੀ ਡੇਰਾ ਚੱਲਦਾ
ਸਿਆਣੇ ਵੀ ਹੋ ਗਏ।
ਅੱਛਾ ਜੀ,
ਮਹਾਰਾਜ ਇੱਥੇ ਹੀ ਤੇ ਬੋਰੀ ਵਾਲੇ।
ਮਹਾਰਾਜ 51 ਸਾਲ ਖੜੇ ਰਹੇ ਮਹਾਰਾਜ ਸਾਡੇ।
ਹਾਂ
51 ਸਾਲ
ਹਾਂ,
ਹਾਂਜੀ, ਬਸ ਏਦਾਂ ਹੀ ਆ ਪੀਂਘਾਂ ਪਾਈਆਂ ਵਾ
ਕਾਸਤੇ ਖੜੇ ਰਹੇ ਜੀ?
ਬੋਰੀ
ਇੱਥੇ ਵੀ ਹੈ।
ਝੂਲੇ ਲਾਏ ਵੇ ਤੇ
ਦਾ ਬਾਣਾ ਪਾਇਆ ਵਾ, ਝੂਲੇ ਲਾਏ ਹੋਏ ਸੀ ਉਹਨਾਂ ਨੇ।
ਹਾਂਜੀ, ਏਦਾਂ ਹੀ ਮੁੰਡੇ ਰਹਿੰਦੇ ਸੀਗੇ।
ਅੱਛਾ,
ਹਾਂਜੀ।
ਹਾਂਜੀ, ਬਸ ਉਹ ਲਿਖ ਲਿਖ ਕੇ ਦੱਸਦੇ ਸੀਗੇ, ਬੋਲਦੇ ਨਸਦੇ।
ਬੋਲ। ਅੱਛਾ ਜੀ,
ਹਾਂਜੀ, ਬੋਲਦੇ ਨੱਸਦੇ ਹੁੰਦੇ, ਸੀਟੀ ਨਾਲੇ ਸਮਝਾਉਂਦੇ ਹੁੰਦੇ ਤੇ ਲਿਖ ਲਿਖ ਕੇ ਦੱਸਦੇ ਹੁੰਦੇ ਸੀ ਆਂਦੀ
ਹਾਂਜੀ, ਬਹੁਤ ਏਦਾਂ ਦੇ
ਓਕੇ ਓਕੇ,
ਸੰਗਤ। ਹਾਂਜੀ।
12 ਸਾਲ ਤੋਂ ਇੱਥੇ
ਬਸ ਏਦਾਂ ਦੇ ਮਹਾਰਾਜ ਨਾ
ਹਾਂ ਹਾਂ,
ਰਹਿੰਦੇ ਸੀ।
ਕਿਤੇ ਅਸੀਂ ਦੇਖੇ ਨਹੀਂ ਹੈ।
12 ਸਾਲ,
ਜੀ ਜੀ ਜੀ।
ਛੋਟੇ ਹੁੰਦੇ ਆਇਓ ਸੀ ਮਹਾਰਾਜ ਦਾ।
ਹਾਂ, ਸਾਨੂੰ
ਇੱਥੋਂ ਇੱਥੇ ਮਤਲਬ ਇਸ ਡੇਰੇ 'ਚ ਹੀ?
12 ਕੁ ਸਾਲ ਦੇ। ਹਾਂਜੀ,
ਹਾਂਜੀ, ਛੋਟੇ ਹੁੰਦੇ ਆਇਓ ਸੀ, ਠੀਕ ਹੈ, ਮੇਰੇ ਹਿਸਾਬ ਨਾਲ 12 13 ਸਾਲਾਂ ਦੇ ਸੀਗੇ। ਪਹਿਲਾਂ ਨਗਨ ਸੀਗੀ।
12 ਕੁ ਸਾਲ ਦੇ।
ਅੱਛਾ ਜੀ,
ਹਾਂਜੀ, ਫਿਰ ਬੋਰੀ ਦਾ ਬਾਣੇ ਦਾ ਹੁਕਮ ਆਇਆ।
ਫੋਟੋ
ਹਲਕਾ ਹੀ ਸੀ ਉਹਦਾ ਇਹ।
ਹਲ
ਲੱਗੇ ਵੇ ਅੰਦਰ।
ਹਾਂਜੀ ਹਾਂਜੀ
ਅੱਛਾ ਅੱਛਾ ਅੱਛਾ। ਮਾਤਾ ਜੀ, ਇਹ ਜਿਹੜੀ ਮਾਤਾ ਜੀ ਨੇ, ਪ੍ਰੀਤੀ ਮਾਈ ਜੀ ਨੇ, ਇਹ ਵੀ ਫਿਰ ਉਹਨਾਂ ਵਾਂਗੂ ਤੁਹਾਡੇ ਦੇ ਨਾਲ?
ਹਾਂਜੀ। ਇਹ ਨਾ ਜਿੱਦਣ ਮਹਾਰਾਜ ਨੇ ਸਾਡੇ ਨਾਲ ਸਰੀਰ ਛੱਡਣਾ ਸੀਗਾ ਨਾ, ਉਦਣ ਬੋਲੇ ਇਹ।
ਹਾਂਜੀ, ਓਕੇ,
ਹਸਪਤਾਲ ਵਿੱਚ ਸੀਗੇ, ਕਹਿੰਦੇ ਪ੍ਰੀਤੀ ਪ੍ਰੀਤੀ ਨੇ ਡੇਰਾ ਸੰਭਾਲਣਾ।
ਉਹਨਾਂ ਨੇ ਆਪ ਕਿਹਾ ਮਹਾਰਾਜ ਨੇ। ਹਾਂਜੀ,
ਸਰਪੰਚ ਨੇ
ਅੱਛਾ ਜੀ।
ਐਦਾਂ ਜੀ ਹੱਥ
ਪੁੱਛ ਲਿਆ ਤਾਂ ਸਾਡੇ ਨੇ।
ਸਾਡੇ
ਹਾਂ ਹਾਂ,
ਸਾਰੇ ਕੋਲ ਸੀ।
ਸਰਪੰਚ ਦਾ।
ਸਰਪੰਚ ਨੇ ਪੁੱਛਿਆ ਹੋਣਾ ਵੀ ਤੁਹਾਡੇ ਤੋਂ ਬਾਅਦ।
ਹਾਂਜੀ ਹਾਂਜੀ
ਹਾਂਜੀ,
ਅੱਛਾ ਜੀ।
ਹਾਂਜੀ।
ਫਿਰ ਕਹਿੰਦੇ ਪ੍ਰੀਤੀ ਪ੍ਰੀਤੀ, ਇਹਨਾਂ ਨੇ ਪੈਸਾ ਲਾਇਆ ਹੀ ਬਹੁਤ ਹੈ,
ਵੀ ਇਹਨਾਂ ਦਾ ਹੀ ਨਾਂ ਲਿਆ
ਹਾਂ, ਮਾਤਾ ਜੀ ਨੇ ਬਹੁਤ ਸੇਵਾ ਕੀਤੀ।
ਆ, ਸਾਰੀ ਉਹਨਾਂ ਦੀ ਮਿਹਰਬਾਨੀ ਹੈ।
ਬਹੁਤ ਲਾਇਆ, ਹੁਣ ਵੀ ਲਾਂਦੀ ਹੈ
ਹਾਂ ਹਾਂ, ਲਾਉਂਦੇ ਆ।
ਛੋਟੀ ਹੁੰਦੀ ਜੁੜੀ ਹੋਇਆ ਨਾ ਮਹਾਰਾਜ ਨਾਲ, ਛੋਟੀ ਹੁੰਦੀ, ਹਾਂਜੀ, ਮਹਾਰਾਜ
ਹਾਂਜੀ, ਛੋਟੀ ਹੁੰਦੀ, ਨਿੱਕੀ ਹੁੰਦੀ।
ਅੱਛਾ
ਹਾਂਜੀ,
ਨਾਲ ਜੁੜੀ ਹੋਵੇ।
ਅੱਛਾ, ਇਹ ਪ੍ਰੀਤੀ ਮਾਤਾ ਜੀ।
ਇਹ ਮਹੰਤ ਛੋਟੇ ਹੁੰਦੇ ਇੱਥੇ ਜੁੜੇ ਹੋਆ ਜੀ।
ਹਾਂਜੀ
ਹਾਂਜੀ, ਉਹਨਾਂ ਦੇ ਚਰਨਾਂ ਨਾਲ ਜੁੜੇ ਹੋਆ ਜੀ।
ਆ ਹਾ ਹਾ ਹਾ।
ਹਾਂਜੀ।
ਅੱਛਾ, ਜਿਹੜੇ ਬਾਬਾ ਜੀ ਸੀਗੇ ਜਿਨ੍ਹਾਂ ਨੇ ਤਪ ਕੀਤਾ ਹੈ, ਬੋਲੇ ਨਹੀਂ, ਜਿਹੜੇ ਨਗਨ ਸੀਗੇ, ਬੋਰੀ ਦਾ ਚੋਲਾ ਪਾ ਕੇ ਉਹਨਾਂ ਨੇ ਸਾਰੀ ਭਗਤੀ ਕੀਤੀ ਹੈ, ਇਹ ਵੈਸੇ ਪੰਜਾਬ ਤੋਂ ਸੀਗੇ ਜਾਂ ਪੰਜਾਬ ਤੋਂ
ਨਹੀਂ ਨਹੀਂ
ਨਹੀਂ ਜੀ, ਸੀਤਾਪੁਰ ਤੋਂ,
ਬਾਹਰਲੇ ਸੀ? ਹਾਂ, ਅੱਛਾ, ਪੰਜਾਬ ਤੋਂ।
ਨਹੀਂ, ਇਹ ਦੂਰ ਦੇ ਸੀ। ਹਾਂਜੀ
ਸੀਤਾਪੁਰ ਤੋਂ।
ਅੱਛਾ ਜੀ,
ਹਾਂਜੀ
ਹਾਂਜੀ
ਉੱਥੋਂ ਸੀਗੇ, ਫਿਰ ਇੱਥੇ ਆ ਕੇ ਇਹਨਾਂ ਨੇ ਭਗਤੀ ਕੀਤੀ।
ਹਾਂਜੀ ਹਾਂਜੀ
ਹਾਂਜੀ
ਬਹੁਤ
ਅੱਛਾ, ਉਦੋਂ ਤਾਂ ਇੱਥੇ ਬਹੁਤ ਜੰਗਲ ਚੁੰਗਲ ਹੁੰਦੇ ਹੋਣਗੇ ਜਦੋਂ
ਹਾਂਜੀ ਹਾਂਜੀ
ਹਾਂਜੀ।
ਆਏ ਆ ਉਦੋਂ ਤਾਂ।
ਹਾਂਜੀ।
ਜਿਸ ਟਾਈਮ ਇੱਥੇ ਆਏ ਆ ਨਾ
ਹਾਂ
ਪਹਿਲਾਂ ਨਾ ਇੱਕ
ਮਹਾਰਾਜ,
ਹਾਂ ਹਾਂ
ਨੜਿਆਂ ਦੀ ਕੁੱਲੀ ਹੁੰਦੀ ਸੀ।
ਆ ਸਾਰੇ ਮਲੇ ਸੀਗੇ, ਬਿਲਕੁਲ ਮਲੇ ਸੀਗੇ।
ਹਾਂ, ਅੱਛਾ ਜੀ।
ਇੱਥੇ ਕੋਈ ਲੰਘਣ ਬਸ ਸਿਰਫ ਇੰਨੀ ਕੁ ਸੀ
ਓ
ਜਗ੍ਹਾ।
ਏਦਾਂ ਲੰਘਣ ਨੂੰ, ਵਿੱਚ ਕੱਪੜੇ ਫਾੜਦੇ ਸੀਗੇ।
ਅੱਛਾ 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 ਅੱਛਾ। ਹਾਂ ਯਾਰ,
ਕੋਈ ਆਹ ਏਦਾਂ ਦੀਆਂ ਸੜਕਾਂ ਨਹੀਂ ਸੀ, ਇੱਕ ਸਿਰਫ ਇੰਨੀ ਕੁ ਲੀਹ ਸੀ।
ਤੇ ਫਿਰ ਜੰਗਲੀ ਜਾਨਵਰ ਵੀ ਹੋਣਗੇ
ਹਾਂਜੀ,
ਹਾਂਜੀ ਹਾਂਜੀ।
ਹੈਂ?
ਹੈਗੇ ਆ ਜੀ, ਹੈਗੇ ਆ ਜੀ।
ਕਮਾਲ ਦੀ ਗੱਲ। ਅੱਛਾ, ਫਿਰ ਉਹ ਤਪ ਜਦੋਂ ਕਰਦੇ ਸੀ ਤਾਂ ਖਾਂਦੇ ਪੀਂਦੇ ਕੀ? ਕੁਝ ਵੀ ਨਹੀਂ ਖਾਂਦੇ?
ਸੰਘਾੜੇ ਦੀ ਰੋਟੀ ਦੀ, ਜਾਣੀ ਕਿ ਸੰਘਾੜੇ ਆਟੇ ਦੀ ਰੋਟੀ ਖਾਂਦੇ ਸੀਗੇ ਜੀ,
ਫਲ ਫਲ ਖਾਂਦੇ ਸੀ ਜੀ,
ਬਸ।
ਦੇਸੀ ਘੇ ਦਾ ਖਾਣਾ ਬਣਾ ਕੇ।
ਬਸ ਫਰੂਟ ਖਾਂਦੇ ਸੀਗੇ।
ਹਾਂਜੀ, ਫਲ
ਹਾਂਜੀ
ਅੱਛਾ, ਜਾਂ ਫਰੂਟ ਖਾ ਲੈਣਾ
ਫਰੂਟ। ਹਾਂਜੀ
ਮਹਾਰਾਜ ਨੇ ਤਾਂ ਸੰਗਤ ਵਾਸਤੇ ਸਭ ਕੁਝ ਬਣਾਇਆ।
ਕੀਤਾ ਆ।
ਸਾਰਾ ਸੰਗਤ ਵਾਸਤੇ, ਸਾਡੇ ਲਈ, ਸਾਰੀ
ਹਾਂਜੀ
ਹਾਂ
ਦੁਨੀਆ ਲਈ ਕੀਤਾ, ਪੂਰੇ ਇੰਡੀਆ ਲਈ।
ਹਾਏ ਹਾਏ। ਅੱਛਾ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੇਲੇ ਜਿਹੜੇ ਆਉਂਦੇ ਐ, ਇੱਕ ਵਾਰੀ ਤਾਂ ਅਸੀਂ ਵੀ ਆਏ ਸੀ ਜਦੋਂ ਇੱਥੇ ਕਵਾਲੀਆਂ ਦਾ ਮੇਲਾ ਚੱਲਦਾ ਸੀ।
ਹਾਂਜੀ
ਹਾਂਜੀ ਹਾਂਜੀ।
ਹਾਂਜੀ।
ਹੁਣ ਕਦੋਂ ਕਦੋਂ ਮੇਲੇ ਆਉਂਦੇ ਆ ਫਿਰ?
ਹੁਣ 12ਵੇਂ ਮਹੀਨੇ ਦੀ ਨਵੇਂ ਸਾਲ ਦਾ ਲੱਗਣਾ।
ਨਵੇਂ ਸਾਲ ਦਾ ਪਹਿਲੀ ਨੂੰ, ਪਹਿਲੀ ਨੂੰ ਆ ਜੀ।
ਹਾਂਜੀ, ਪਹਿਲੀ ਨੂੰ।
ਅੱਛਾ, ਨਵੇਂ ਸਾਲ ਦੀ ਪਹਿਲੀ ਨੂੰ
ਹਾਂਜੀ ਹਾਂਜੀ
ਬਹੁਤ ਹੁੰਦਾ ਜੀ ਮੇਲਾ ਤੇ ਕੁਛ ਪਤਾ ਹੀ ਨਹੀਂ।
ਉਹਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ।
ਹਾਂਜੀ ਹਾਂਜੀ
ਬਸ ਜੀ, ਹੁਣ ਸ਼ੁਰੂ ਆ।
ਹਾਂ,
ਅੱਛਾ ਜੀ,
ਹਾਂਜੀ, ਬਸ ਸ਼ੁਰੂ ਆ।
ਹਾਂਜੀ।
ਵਾਹ ਜੀ ਵਾਹ।
ਇੱਕ ਉਹਨਾਂ ਦੀ ਬਰਸੀ ਹੁੰਦੀ, ਤੁਸੀਂ ਦੇਖਿਆ ਹੀ ਹੋਣਾ।
ਮਹਾਰਾਜ
ਬਰਸੀ ਤੇ ਆਏ ਆ ਅਸੀਂ, ਆਏ ਹੋਏ ਬਰਸੀ ਤੇ।
ਹਾਂਜੀ, ਹਾਂ, ਬਸ ਜੀ, ਉਹ ਏਦਾਂ ਹੀ ਹੋਣਾ।
ਉਸ ਤੋਂ ਪਹਿਲਾਂ ਵੀ ਅਸੀਂ ਆ ਚੁੱਕੇ ਆ, ਬਰਸੀ ਤੋਂ ਪਹਿਲਾਂ ਵੀ ਆਏ ਆ।
ਹਾਂਜੀ ਹਾਂਜੀ।
ਹਾਂ,
ਹੁਣ ਵੀ ਆਹ ਹੁਣ ਨਵੇਂ ਸਾਲ ਦਾ 12ਵੇਂ ਮਹੀਨੇ ਚ ਹੈ।
ਅੱਛਾ ਅੱਛਾ ਅੱਛਾ, ਬਹੁਤ ਚੰਗਾ ਲੱਗਾ ਤੁਸੀਂ।
ਹਾਂਜੀ ਹਾਂਜੀ। ਇਹਨਾਂ ਨੇ, ਇਹ ਸਾਡੀ ਮਾਈ ਨੇ ਵੀ ਬਹੁਤ ਢੰਗ ਨਾਲ
ਸਾਨੂੰ ਭਾਜੀ ਸਾਨੂੰ
ਅੱਛਾ ਜੀ।
ਚਲਾਉਂਦੇ,
ਮਿਲ ਕੇ ਬਹੁਤ ਚੰਗਾ ਲੱਗਾ। ਸਾਡਾ ਤਾਂ ਬੋਰੀ ਵਾਲੇ ਦਾ ਸਹਾਰਾ ਚਾਹੀਦਾ।
ਐਨੀ ਸ਼ਕਤੀ ਇਹਨਾਂ ਨੂੰ ਦੇ ਗਏ ਆ ਨਾ ਮਾਈ ਨੂੰ,
ਹਾਂ,
ਹਾਂਜੀ, ਉਹਨਾਂ ਦਾ ਹੀ ਆਸਰਾ ਸਾਡੀ ਮਾਈ ਪ੍ਰੀਤੀ ਮਾਈ ਨੂੰ ਵੀ ਸਾਡੀ ਉਮਰ ਹੀ
ਸਾਡੀ ਨੂੰ, ਪ੍ਰੀਤੀ ਨੂੰ। ਮਾਈ ਸਾਡੀ ਬਹੁਤ,
ਹਾਏ ਹਾਏ ਹਾਏ,
ਲੱਗ ਜਾਵੇ।
ਬਸ
ਹਾਂਜੀ
ਉਹ ਕਾਫੀ ਭਲਾਈ ਦੇ ਕੰਮ ਬਹੁਤ ਕਰਦੇ ਨੇ।
ਹਾਂਜੀ ਹਾਂਜੀ
ਬਹੁਤ ਜ਼ਿਆਦਾ ਜੀ।
ਕਿਸੇ ਕਹਿੰਦੇ ਕਿ ਗਰੀਬ ਬੱਚੀਆਂ ਦੀ ਸ਼ਾਦੀ ਹੋਵੇ ਕੁਛ।
ਹਾਂਜੀ।
ਹਾਂਜੀ, ਹੋਈ ਆ ਜੀ।
ਅੱਛਾ ਜੀ।
ਹਾਂਜੀ, ਹੁਣ ਵੀ ਕਰਦੇ ਆ,
ਇੱਥੇ ਕਰੀ ਹੈ।
ਹਾਏ ਹਾਏ
ਦਾਨ ਕਰਦੇ, ਜੇ ਕੋਈ ਜ਼ਿਆਦਾ ਗਰੀਬ ਉਹਨਾਂ ਨੂੰ ਵੀ ਦਾਨ ਕਰਦੇ ਆ।
ਹਾਂ, ਸ਼ਾਦੀ ਕਰੀ ਹੈ,
ਹਾਏ ਹਾਏ,
ਹਾਂਜੀ, ਜੇ ਕੋਈ ਜ਼ਿਆਦਾ ਬਿਮਾਰ ਹੈ ਉਹਨਾਂ ਦੀ ਵੀ ਹੈਲਪ ਕਰਦੇ, ਸਿਆਣਿਆਂ
ਦਵਾਈ ਲੈ ਕੇ ਉਹਨਾਂ ਨੂੰ
ਹਾਂ ਹਾਂ,
ਦੀ।
ਆਪ ਜਾਣਾ ਲੈ ਕੇ ਨਾਲ।
ਹਾਂਜੀ, ਸਿਆਣਿਆਂ ਦਾ ਇੱਥੇ ਬਿਰਧ ਆਸ਼ਰਮ ਆ, ਉਹ ਵੀ ਹੈ ਜੀ।
ਹਾਏ ਹਾਏ, ਅੱਛਾ ਜੀ, ਹਾਏ ਹਾਏ, ਬਹੁਤ ਚੰਗਾ ਲੱਗਾ ਜੀ।
ਹਾਂਜੀ, ਏਦਾਂ ਵੀ ਹੈ।
ਇੱਥੇ ਇੱਕ ਸਿਆਣਾ ਬੈਠਾ
ਹਾਂਜੀ।
ਭਾਜੀ ਤੁਹਾਡੇ ਨਾਲ ਸਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਬਹੁਤ ਹਾਂ,
ਆ
ਨਹੀਂ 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 ਨਹੀਂ, ਬਹੁਤ।
ਕਰੀ ਤਾਂ ਮਹਾਰਾਜ
ਗਊਸ਼ਾਲਾ ਹੈ ਜੀ,
ਹਾਂ,
ਨੇ ਸਾਨੂੰ ਬਸ ਅੱਜ ਅਸੀਂ ਤਾਂ ਦਿੱਲੀ ਆਈਦਾ ਨਾ।
ਅੱਛਾ ਅੱਛਾ ਅੱਛਾ,
ਇੱਧਰ ਗਊਆਂ ਰੱਖੀਆਂ ਹੈ ਜੀ, ਗਊਸ਼ਾਲਾ ਵੀ ਹੈਗੀ ਹੈ।
ਹਾਂਜੀ, ਪ੍ਰਸ਼ਾਦੇ ਦੀ ਸੇਵਾ ਕਰੀਦੀ ਹੈ।
ਤੁਹਾਡੀ ਪ੍ਰਸ਼ਾਦੇ ਦੀ ਪੱਕੀ ਸੇਵਾ ਹੈ,
ਹਾਂਜੀ ਹਾਂਜੀ
ਹਾਂਜੀ
ਪ੍ਰਸ਼ਾਦਾ ਤਿਆਰ ਕਰਨਾ,
ਹਾਂਜੀ
ਹਾਂਜੀ ਹਾਂਜੀ।
ਸਬਜ਼ੀ ਬਣਾਉਣੀ, ਸਾਰਾ ਕੁਝ ਹੈ।
ਫਿਰ ਗੁਰਾਂ ਪੀਰਾਂ ਨੂੰ ਅੱਜ ਭੋਗ ਵੀ ਲੱਗਣਾ
ਹਾਂਜੀ ਹਾਂਜੀ। ਲੱਗਣੀ ਹੈ, ਉਹ
ਓਕੇ ਓਕੇ,
ਹਾਂਜੀ
1 ਵਜੇ ਲੱਗਦਾ ਜੀ।
ਵੀਰਵਾਰ ਹੈ
1 ਵਜੇ ਲੱਗ।
ਹਾਂਜੀ।
ਜੇਠਾ।
ਬਹੁਤ ਮਿਹਰਬਾਨੀ ਭੈਣ ਜੀ, ਧੰਨਵਾਦ।
ਅੱਜ ਸੰਗਤ ਬਹੁਤ ਆਣੀ, ਅੱਜ ਜੇਠਾ ਵੀਰਵਾਰ ਹੈ ਜੀ।
ਚਾਹ ਪਾਣੀ ਪੀਵੋ ਤੁਸੀਂ।
ਹਾਂ, ਤਾਂ ਬਸ ਦੇਖੋ, ਕੋਈ ਨਹੀਂ, ਕੋਈ ਨਹੀਂ, ਬਸ ਅਜੇ ਆਏ ਹੀ ਆ।
ਹਾਂਜੀ,
ਆ ਜਾਣਾ ਮਾਤਾ ਨੇ।
ਸੋ ਦੋਸਤੋ, ਇਹ ਮੇਰੀਆਂ ਭੈਣਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਗੁਣਗਾਨ ਕੀਤਾ ਹੈ, ਕਿਉਂਕਿ ਜਦੋਂ ਆਪਾਂ ਕਿਸੇ ਪੂਰਨ ਸੰਤ ਮਹਾਤਮਾ ਦੀ ਗੱਲ ਕਰਦੇ ਹਾਂ ਤੇ ਸਾਨੂੰ ਬਹੁਤ ਚੰਗਾ ਲੱਗਾ। ਚੰਗਾ ਮਾਤਾ ਜੀ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਮਿਹਰਬਾਨੀ, ਜੈ ਮਹਾਰਾਜ ਦੀ।
ਸਤਿ ਸ਼੍ਰੀ ਅਕਾਲ ਜੀ, ਜੈ ਮਹਾਰਾਜ ਦੀ ਜੀ, ਜੈ ਪ੍ਰੀਤੀ
ਸੋ ਦੋਸਤੋ, ਗੱਲ ਉਹੀ ਹੈ ਵੀ ਸ਼ਰਧਾ ਜਿਹੜੀ ਹੈ, ਸ਼ਰਧਾ ਦੇ ਨਾਲ ਆਪਾਂ ਜਦੋਂ ਦਰਸ਼ਨ ਕਰਦੇ ਹਾਂ, ਟੇਢਾ ਪੀਰ ਪਿੰਡ ਕੁਨੈਲ ਹੈ ਔਰ ਵਾਕਈ ਜੰਗਲ 'ਚ ਮੰਗਲ ਲੱਗੇ ਹੋਏ ਨੇ।
ਆ ਜੀ। ਅੰਦਰ ਤੇ ਅੰਦਰ।
ਜਿੱਦਾਂ ਮਾਤਾਵਾਂ ਨੇ ਦੱਸਿਆ ਹੈ ਕਿ ਜਦੋਂ ਉਹ ਇੱਥੇ ਬੈਠ ਕੇ ਭਗਤੀ ਕਰਿਆ ਕਰਦੇ ਸਨ ਤਾਂ ਉਸ ਵੇਲੇ ਚਾਰੇ ਪਾਸੇ ਜੰਗਲੀ ਜੰਗਲ ਹੋਇਆ ਕਰਦੇ ਸਨ ਔਰ ਸਿਰਫ ਲੰਘਣ ਵਾਸਤੇ ਰਸਤਾ ਹੁੰਦਾ ਸੀ। ਸੋ ਅੱਜ ਦੇਖੋ ਕਿੰਨਾ ਖੂਬਸੂਰਤ ਜਿਹੜਾ ਹੈ ਮੰਦਿਰ ਬਣਿਆ ਹੋਇਆ ਹੈ ਔਰ ਬ੍ਰਹਮਲੀਨ ਸ਼੍ਰੀ ਬਾਲ ਯੋਗੀ ਸਵਾਮੀ ਸੁੰਦਰ ਮੁਨੀ ਜੀ ਬੋਰੀ ਵਾਲੇ ਮਹਾਰਾਜ, ਜਿਨ੍ਹਾਂ ਨੇ ਇੱਥੇ ਤਪ ਕੀਤਾ ਔਰ 50 ਤੋਂ 51 ਸਾਲ ਤੱਕ ਖੜ ਕੇ ਤਪ ਕੀਤਾ ਔਰ ਜਿਨ੍ਹਾਂ ਦੀ ਆਸਥਾ, ਜਿਨ੍ਹਾਂ ਦੇ ਲਈ ਆਸਥਾ ਅੱਜ ਪੂਰੇ ਸੰਸਾਰ ਦੇ ਵਿੱਚ ਹੈ, ਜਿਨ੍ਹਾਂ ਦੇ ਸੰਸਾਰ ਦੇ ਵਿੱਚ ਸੇਵਕ ਨੇ ਔਰ ਜਨਵਰੀ ਦੇ ਮਹੀਨੇ ਦੇ ਵਿੱਚ ਇੱਥੇ ਬਹੁਤ ਖੂਬਸੂਰਤ ਤਰੀਕੇ ਨਾਲ ਜਿਹੜਾ ਹੈ ਮੇਲਾ ਲੱਗਦਾ ਹੈ। ਕੀ ਨਾਮ ਹੈ ਵੀਰ ਜੀ ਤੁਹਾਡਾ?
ਰਾਮ ਕੁਮਾਰ ਜੀ।
ਰਾਮ ਕੁਮਾਰ ਜੀ, ਇਸ ਡੇਰੇ ਦੇ ਨਾਲ ਕਿੰਨੇ ਸਾਲਾਂ ਤੋਂ ਤੁਸੀਂ ਜੁੜੇ ਹੋ?
40 ਸਾਲ ਤੋਂ ਜੀ।
40 ਸਾਲ ਤੋਂ। ਕੀ ਕੰਮ ਕਾਰ ਕਰਦੇ ਹੋ ਸਰ?
ਖੇਤੀਬਾੜੀ ਜੀ।
ਖੇਤੀਬਾੜੀ। ਇੱਥੇ ਨੇੜੇ ਹੀ ਪਿੰਡ ਹੈ ਜਾਂ?
ਹਾਂਜੀ, 2 ਕਿਲੋਮੀਟਰ ਨੇੜੇ ਹੀ ਹੈ ਜੀ।
2 ਕਿਲੋਮੀਟਰ ਹੈ।
ਹਾਂਜੀ।
ਅੱਛਾ, ਇਸ ਡੇਰੇ ਦੀ ਕੋਈ ਸਾਨੂੰ ਖਾਸੀਅਤ ਦੱਸੋ, ਕਿਉਂਕਿ ਜਦੋਂ ਇਹ ਡੇਰਾ ਸੰਤ ਬਾਬਾ ਜੀ ਇੱਥੇ ਬੈਠ ਕੇ ਭਗਤੀ ਕਰਦੇ ਸੀ, ਉਸ ਵੇਲੇ ਤਾਂ ਜੰਗਲ ਹੀ ਜੰਗਲ ਹੁੰਦੇ ਹੋਣਗੇ ਨਾ, ਤੁਹਾਡੇ ਬਜ਼ੁਰਗ ਵੀ ਤੁਹਾਨੂੰ ਦੱਸਦੇ ਹੋਣਗੇ।
ਹਾਂਜੀ, ਜੰਗਲ ਸੀ ਜੰਗਲ। ਹਾਂ, ਨਹੀਂ, ਅਸੀਂ ਆਪ ਦੇਖਿਆ ਜੀ।
ਅੱਛਾ ਜੀ।
ਇੱਕ ਝੌਂਪੜੀ ਸੀ ਜੀ, ਇੱਕ ਕਮਰਾ ਬਸ।
ਹਾਏ ਹਾਏ,
ਹਾਂਜੀ, ਬਾਕੀ ਜੰਗਲ ਹੀ ਸੀਗਾ ਜੀ, ਕੁਛ ਨਹੀਂ ਸੀਗਾ।
ਚਾਰੇ ਪਾਸੇ ਹੈ ਯਾਰ, ਉੱਥੇ ਜੰਗਲੀ ਜਾਨਵਰ ਵੀ ਹੁੰਦੇ ਹੋਣਗੇ ਫਿਰ ਇੱਥੇ, ਹੈ ਨਾ?
ਹਾਂਜੀ ਹਾਂਜੀ, ਕੁਛ ਵੀ ਨਹੀਂ ਸੀਗਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂ ਜੀ।
ਜਦੋਂ ਆਏ ਨਾ ਮਹਾਰਾਜ, ਆਏ ਸਾਤੋਂ ਤਾਂ ਪਹਿਲਾਂ ਸਾਨੂੰ ਉਦੋਂ ਹੋਸ਼ ਨਹੀਂ ਹੈ ਉਦੋਂ ਜਦ।
ਅੱਛਾ, ਤੁਸੀਂ ਦਰਸ਼ਨ ਕੀਤੇ ਹੋਏ ਆ ਉਹਨਾਂ ਦੇ?
ਹਾਂ, ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਅੱਛਾ ਜੀ।
ਇੱਕ ਕਮਰਾ ਸੀਗਾ ਜੀ, ਇੱਕ ਝੌਂਪੜੀ ਸੀ ਬਸ ਜੀ।
ਤੇ
ਅੱਜ ਤਾਂ ਮਹਿਲ ਬਣਿਆ ਵਾ ਜੀ।
ਅੱਜ ਤਾਂ ਵਾਕਿਆ ਹੀ ਪ੍ਰੀਤੀ ਮਾਈ ਜੀ ਨੇ ਆ ਕੇ ਬਹੁਤ ਕੰਮ ਕਰਵਾਇਆ, ਉਹਨਾਂ ਦੀ ਸੇਵਾ ਲੱਗੀ ਸੀ, ਉਹਨਾਂ ਨੇ ਬਖੂਬੀ ਨਿਭਾਈ ਹੈ।
ਹਾਂ ਹਾਂ। ਹਾਂਜੀ, ਬਹੁਤ ਵਧੀਆ ਬਣਾਇਆ। ਹਾਂਜੀ ਹਾਂਜੀ, ਵਧੀਆ ਬਣਾਇਆ ਜੀ।
ਹਾਂ, ਬਹੁਤ ਚੰਗਾ ਲੱਗਾ ਵੀਰ ਜੀ, ਤੁਸੀਂ ਗੱਲਬਾਤ ਕੀਤੀ ਹੈ, ਮਿਹਰਬਾਨੀ।
ਵਧੀਆ ਬਣਾਇਆ ਜੀ ਬਹੁਤ। ਹਾਂਜੀ ਹਾਂਜੀ, ਠੀਕ ਹੈ ਜੀ।
ਸੋ ਦੋਸਤੋ, ਤੁਸੀਂ ਭੈਣਾਂ ਦੀ ਜ਼ੁਬਾਨੋਂ ਇਹ ਸਾਰਾ ਕੁਝ ਸੁਣਿਆ, ਸੋ ਬਹੁਤ ਅੱਛਾ ਲੱਗਾ ਕਿਉਂਕਿ ਇਹਨਾਂ ਦੀ ਆਸਥਾ ਹੈ, ਪਿਆਰ ਹੈ, ਮੁਹੱਬਤ ਹੈ, ਇੱਥੇ ਸੇਵਾ ਕਰਦੀਆਂ ਨੇ ਜਦੋਂ ਜਦੋਂ ਵੀ ਸੇਵਾ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਹੁਣ ਜਿਵੇਂ ਤੁਸੀਂ ਜਾਣਦੇ ਹੋ ਕਿ ਮੇਲੇ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੰਦਰ ਜਿਹੜੀ ਹੈ ਉਹਦੀ ਮਤਲਬ ਡੇਰੇ ਦੀ ਸਫਾਈ, ਹੋਰ ਬਹੁਤ ਕੰਮ ਨੇ ਜਿਹੜੇ ਕਿ ਮੇਲੇ ਤੋਂ ਪਹਿਲਾਂ ਕਰਨੇ ਨੇ, ਉਹ ਵੀ ਕੀਤੇ ਜਾ ਰਹੇ ਨੇ। ਸੋ ਇਸ ਐਪੀਸੋਡ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਪਿੰਡ ਕੁਨੈਲ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ।